ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਉਸ ਨੂੰ ਕਰਕੇ ਵਿਖਾਉਣ ਵਿੱਚ ਹੋ ਰਹੀ ਹੈ ਸਫਲ। ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਆਮ ਜਨਤਾ ਨੂੰ ਕੀਤੇ ਵਾਅਦਿਆਂ ਵਿੱਚੋਂ ਇੱਕ ਵਾਅਦਾ ਇਹ ਵੀ ਸੀ ਕਿ ਆਮ ਜਨਤਾ ਦੇ ਕੰਮ ਲਈ ਉਹਨਾਂ ਨੂੰ ਹੁਣ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਇਸੇ ਵਾਅਦੇ ਨੂੰ ਪੂਰਾ ਕਰਦਿਆਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤਹਿਤ ਤਰਤਾਲੀ ਸਹੂਲਤਾਂ ਪ੍ਰਦਾਨ ਕਰਨ ਲਈ ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਤਹਿਤ ਕੈਂਪ ਲਗਾਏ ਜਾ ਰਹੇ ਹਨ। ਇਹ camp S D M Majitha madam doctor Harnoor Kaur Dhillon ਦੀ ਕੁਸ਼ਲ ਨਿਗਰਾਨੀ ਵਿੱਚ ਕਰਵਾਏ ਜਾ ਰਹੇ ਹਨ ਅਤੇ ਇਹ ਕੈਂਪ ਛੇ ਫਰਵਰੀ ਤੋਂ ਸ਼ੁਰੂ ਹੋ ਕੇ ਨੌਂ ਮਾਰਚ ਤੱਕ ਲਗਾਏ ਜਾਣਗੇ। ਮਜੀਠਾ ਹਲਕੇ ਵਿੱਚ ਹੁਣ ਤੱਕ ਜਿੱਥੇ ਮੱਧੀਪੁਰਾ, ਕੋਟਲਾ ਗੁਜਰਾ, ਪੰਧੇਰ, ਜੋਲ, ਭੋਮਾ ਵਡਾਲਾ, ਬੁੱਢਾ ਥੇ, ਬੋੜੇਵਾਲ, ਅਫਗਾਨਾ, ਗੋਸਲ ਜ਼ਮੀਂਦਾਰਾ, ਬੁਰਜ ਨੌ ਆਬਾਦ ਆਦਿ ਪਿੰਡਾਂ ਦੇ ਨਾਲ ਨਾਲ ਮਜੀਠਾ ਦੇ ਦਾਣਾ ਮੰਡੀ ਵਿਖੇ ਕੈਂਪ ਲਗਾਏ ਗਏ ਹਨ, ਜਿਨ੍ਹਾਂ ਵਿੱਚ ਲੋਕਾਂ ਦੇ ਕੰਮ ਕੀਤੇ ਗਏ ਅਤੇ ਅਗਲੀ ਕਾਰਵਾਈ ਲਈ ਭੇਜ ਦਿੱਤੇ ਗਏ ਹਨ। ਇਸ ਦੌਰਾਨ ਆਪ ਆਗੂ ਅਕਾਸ਼ਦੀਪ ਸਿੰਘ ਮਜੀਠੀਆ ਨੂੰ ਲੋਕਾਂ ਦੇ ਕੰਮ ਆਪ ਖਲੋ ਕਰ ਕਰਵਾਉਂਦੇ ਵੇਖਿਆ ਗਿਆ। ਜਾਣਕਾਰੀ ਹੋਵੇ ਕਿ ਰੋਜ਼ਾਨਾ ਦੀ ਗਿਣਤੀ ਵਿੱਚ ਚਾਰ ਕੈਂਪ ਵੱਖ-ਵੱਖ ਪਿੰਡਾਂ ਵਿੱਚ ਲਗਾਏ ਜਾ ਰਹੇ ਹਨ ਅਤੇ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਇਹਨਾਂ ਕੈਂਪਾਂ ਵਿੱਚ ਜਾ ਕਰ ਆਪਣੇ ਕੰਮ ਕਰਵਾਉਣ। Eyewitness India News ਦੀ ਖਬਰ। ਹਾਂਜੀ ਆਕਾਸ਼ ਜੀ, ਅੱਜ ਭਗਵੰਤ ਮਾਨ ਸਰਕਾਰ ਵੱਲੋਂ ਆਪ ਦੀ ਸਰਕਾਰ ਆਪ ਦੇ ਦੁਆਰ ਇੱਕ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਹੈ, ਇਸ ਦੇ ਬਾਰੇ ਕੀ ਕਹਿਣਾ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਂ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਸਰਕਾਰ ਦੇ ਕੰਮਾਂ ਦਾ ਆ ਜਾਇਜ਼ਾ ਲੈ ਕੇ ਤੇ ਲੋਕਾਂ ਤੱਕ ਪਹੁੰਚਾ ਰਹੇ ਆ। ਤੇ ਆਹ ਕੈਂਪ ਪਿੰਡੋਂ ਪਿੰਡੀ ਲੱਗ ਰਿਹਾ, ਰੋਜ਼ ਦੇ ਚਾਰ ਕੈਂਪ ਲੱਗ ਰਹੇ ਆ। ਅੱਜ ਮਜੀਠੇ ਟਾਊਨ ਦਾ ਤੇਰਾਂ ਵਾਰਡਾਂ ਦਾ ਕੈਂਪ ਲੱਗਾ ਹੋਇਆ ਵਾ ਦਾਣਾ ਮੰਡੀ ਮਜੀਠਾ ਵਿਖੇ, ਆਪ ਦੀ ਸਰਕਾਰ ਆਪ ਦੇ ਦੁਆਰ ਦਾ। ਟੋਟਲ ਡਿਪਾਰਟਮੈਂਟਸ, ਭਾਵੇਂ ਪਟਵਾਰੀ ਹੋਣ, ਬੀਐਲਓਜ਼ ਹੋਣ, ਹੈਲਥ ਹੋਵੇ, ਕੰਪਿਊਟਰ ਵਾਲੇ ਜਿਹੜੇ ਆਪਣੇ ਤੇ ਪਟਵਾਰੀ, ਪਟਵਾਰਖਾਨੇ ਦਾ, ਸਾਰੇ ਹੀ ਇੱਥੇ ਆ। ਲੇਬਰ ਕਾਰਡ ਬਣਾਉਣਾ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਜਿਹੜੇ ਕਿ ਜਿਹੜਾ ਵੀ ਫ੍ਰੀ ਆ, ਚਲੋ ਜਿਹੜੇ ਦਿਹਾੜੀ ਤੇ ਗਏ ਉਹ ਕੱਲ੍ਹ ਆ ਜਾਣ, ਕਿ ਦੋ ਦਿਨ ਇਸੇ ਲਈ ਮਜੀਠੇ ਦਾ ਰੱਖਿਆ ਗਿਆ ਆ। ਜਿਹੜੇ ਵੀ ਇੱਥੇ ਨੇ, ਆ ਕੇ ਆਪਣੇ ਸਾਰੇ ਕੰਮ ਕਰਾਉਣ। ਕੋ- ਕਿਸੇ ਦਾ ਵੀ ਕੰਮ ਹੈ, ਮੌਕੇ ਤੇ ਹੀ ਹੱਲ ਹੋਊਗਾ, ਮੌਕੇ ਤੇ ਕੰਮ ਕੀਤਾ ਜਾਊਗਾ।
ਇਹ ਕੈਂਪ ਲਾਉਣ ਦਾ ਕਿਤੇ ਇਹ ਨਹੀਂ ਦਿਖਾ ਰਿਹਾ ਕਿ ਦਫ਼ਤਰਾਂ ਦੇ ਵਿੱਚ ਕੰਮ ਘੱਟ ਹੋ ਰਿਹਾ ਹੈ, ਜਿਸ ਕਰਕੇ ਲਗਾਉਣਾ ਪੈ ਰਿਹਾ ਕੰਮ ਕੈਂਪ?
ਨਹੀਂ ਜੀ, ਦਫ਼ਤਰਾਂ 'ਚ ਕੰਮ ਹੋ ਰਿਹਾ। ਲੋਕਾਂ ਲਈ ਆ ਸਹੂਲਤ ਦਿੱਤੀ ਆ ਸਰਕਾਰ ਨੇ ਕਿ ਲੋਕਾਂ ਨੂੰ ਜ਼ਿਆਦਾ ਟਰੈਵਲ ਨਾ ਕਰਨਾ ਪਵੇ, ਉਹਨਾਂ ਦੇ ਪਿੰਡੋਂ ਪਿੰਡੀ ਜਾ ਕੇ ਕੈਂਪ ਇਸ ਲਈ ਲਗਾ ਰਿਹਾ ਕਿ ਕਈ ਹੁਣ ਤੁਸੀਂ ਦੇਖਿਆ ਬੱਚਿਆਂ ਵਾਲੇ ਆ, ਕੋਈ ਜੌਬ ਵਾਲਾ, ਕੋਈ ਦਿਹਾੜੀ ਵਾਲਾ ਆ, ਕੋਈ ਵੀਲ ਚੇਅਰ ਤੇ ਵੀ ਆ, ਉਹਨਾਂ ਲਈ ਆ ਕਿ ਉਹਨਾਂ ਦੇ ਪਿੰਡ 'ਚ ਹੀ ਸੇਵਾ ਉਹਨਾਂ ਨੂੰ ਸਰਕਾਰ ਦੇ ਰਹੀ ਹੈ।